ਮੈਨੂੰ ਇੱਕ ਗੱਲ ਦਾ ਜਵਾਬ ਚਾਹੀਦਾ ਮਾਨ ਸਾਹਿਬ ਤੋਂ, ਇੱਥੇ ਆ ਕੇ ਦੋ ਦੋ ਲੱਖ ਰੁਪਏ ਜੇਬਾਂ 'ਚ ਪਾ ਕੇ ਸੰਸਕਾਰ ਕਰਾਤੇ ਇਹਨਾਂ ਨੇ। ਜੱਟਾਂ ਵਾਸਤੇ ਕਰੋੜ ਰੁਪਇਆ ਇਨਾਮ, ਸਾਡੇ ਲੋਕਾਂ ਵਾਸਤੇ ਦੋ ਲੱਖ ਰੁਪਇਆ ਬਸ। ਆ ਕੇ ਹਮਾਇਤੀ ਦੇਗਾ, ਤਾੜੀਆਂ ਮਰਵਾ ਗਿਆ ਜੀ।
ਦਾ ਦੋ ਲੱਖ ਰੁਪਏ ਨਾਲ ਕੀ ਖਰਚਾ ਚਲਾ ਲੂ, ਕੀ ਕਰੂ, ਕੀ ਨਹੀਂ ਕਰੂਗਾ ਬੰਦਾ? ਐਂ ਦੱਸਣ ਵੀ ਕੀ ਪੱਲੇ ਪਾ ਗਏ।
ਪਹਿਲਾਂ ਤਾਂ ਮੈਨੂੰ ਮੁਲਾਜ਼ਮ ਲੈ ਗਏ ਵੀਰੇ, ਲੇਡੀਜ਼ ਪੁਲਿਸ ਲੈ ਕੇ ਗਈ, ਕਹਿੰਦੇ ਵੀ ਤੁਹਾਨੂੰ ਭਗਵੰਤ ਮਾਨ ਨਾਲ ਮਿਲਾਉਂਦੇ ਹਾਂ ਅਸੀਂ, ਤੇ ਬਿਨਾਂ ਕਿਸੇ ਗੱਲਬਾਤ ਕਰੇ ਜੰਮੀ ਨਹੀਂ ਮੈਨੂੰ ਉਹਨਾਂ ਨੇ ਫੇਸ ਵੀ ਨਹੀਂ ਦਿਖਾਇਆ, ਮੇਰੇ ਸਾਹਮਣੇ ਨਹੀਂ ਆਏ ਹੈਗੇ।
ਤੂੰ ਆਥਣੇ ਆ ਕੇ ਤਾਂ ਦੇਖ, ਉਹਨੂੰ ਆਥਣੇ ਭੇਜੀ ਉਰੇ, ਕਹਿੰਦੇ ਵੀ ਆ ਜਾ ਦੇਖ ਗੁੱਜਰਾ ਪਿੰਡ ਚ ਕੀ ਹੋ ਰਿਹਾਗਾ। ਆਥਣੇ ਭੇਜਿਓ ਉਹਨੂੰ ਉਰੇ, ਫੇਰ ਦੇਖਾਂਗੇ ਵੀ ਨਸ਼ਾ ਬੰਦ ਕਰਾਉਂਦਾ ਕਿ ਕੀ ਕਰਾਉਂਦਾਗਾ ਉਹ। ਉਹਨਾਂ ਨੇ ਸਭ ਕੁਝ ਨਸ਼ਾ ਫੈਲਾਤਾ।
ਸੰਗਰੂਰ ਸੀਐਮ ਭਗਵੰਤ ਮਾਨ ਪਹੁੰਚੇ ਨੇ ਤੇ ਮ੍ਰਿਤਕਾਂ ਦੇ ਪਰਿਵਾਰਾਂ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਹੈ, ਦੁੱਖ ਸਾਂਝਾ ਕੀਤਾ ਹੈ। ਪਰਿਵਾਰਾਂ ਨੂੰ ਹਰ ਸੰਭਵ ਮਦਦ ਦੇਣ ਦਾ ਭਰੋਸਾ ਵੀ ਦਿੱਤਾ ਗਿਆ ਹੈ। ਮਾਸੂਮ ਲੋਕਾਂ ਦੇ ਕਾਤਲਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਇਹ ਸੀਐਮ ਭਗਵੰਤ ਮਾਨ ਦਾ ਕਹਿਣਾ ਹੈ। ਕਾਨੂੰਨ ਮੁਤਾਬਕ ਸਖਤ ਸਜ਼ਾ ਉਹਨਾਂ ਨੂੰ ਦਿੱਤੀ ਜਾਏਗੀ। ਤੇ ਸੀਐਮ ਭਗਵੰਤ ਮਾਨ ਵੀ ਹੁਣ ਸੰਗਰੂਰ ਪਹੁੰਚੇ ਨੇ, ਉਹਨਾਂ ਨੇ ਵੀ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਹੈ, ਦੁੱਖ ਸਾਂਝਾ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਸਖਤ ਤੋਂ ਸਖਤ ਸਜ਼ਾ ਆਰੋਪੀਆਂ ਨੂੰ ਦਿੱਤੀ ਜਾਏਗੀ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਸੋ ਆਪਾਂ ਤਾਂ ਆਪਣੇ ਪਿੰਡ ਆ ਯਾਰ, ਤੁਸੀਂ ਤਾਂ ਮੇਰੇ ਚਾਚੇ ਤਾਏ ਹੋ, ਤੁਸੀਂ ਮੇਰੇ ਛੋਟੇ ਵੱਡੇ ਭਾਈ ਹੋ। ਇਹਨਾਂ ਨੇ ਕੀ ਕੀਤਾ ਸੀ? ਅੱਛਾ, ਪਹਿਲਾਂ ਇਹ ਕੋਈ ਮੁੱਖ ਮੰਤਰੀ ਦੇਖਿਆ? ਪਹਿਲਾਂ ਆਉਂਦੇ ਹੀ ਨਹੀਂ ਸੀਗੇ। ਮਹਿਲਾਂ ਦੇ ਕੁੰਡੇ ਅੰਦਰੋਂ ਬੰਦ ਕਰ ਲਏ, ਲੋਕਾਂ ਨੇ ਬਾਹਰੋਂ ਲਾਤੇ। ਤੁਹਾਡੇ ਨਾਲ ਆ, ਤੁਹਾਡੇ ਵਰਗੇ ਐਂ ਰਹਾਂਗੇ। ਪਰਿਵਾਰਾਂ 'ਚ ਦੁੱਖ ਆ ਗਿਆ, ਚਲੋ ਪਰਮਾਤਮਾ ਦਾ ਭਾਣਾ, ਆਪਾਂ ਬਦਲ ਨਹੀਂ ਸਕਦੇ, ਜੋ ਮਿੱਠਾ ਜਾਣਨਾ ਪੈਂਦਾ ਭਾਣੇ ਨੂੰ। ਪਰ ਉਹ ਪਰਿਵਾਰਾਂ ਦਾ ਮੈਂ ਆਪ ਮੁਖੀਆ ਹੋਣ ਦੇ ਨਾਤੇ, ਲਾਣੇਦਾਰ ਹੋਣ ਦੇ ਨਾਤੇ ਪੰਜਾਬ ਦਾ, ਮੈਂ ਪਰਿਵਾਰਾਂ ਨੂੰ ਸੰਭਾਲੂੰਗਾ ਤੇ ਬੇਨਤੀ ਤੁਹਾਨੂੰ ਵੀ ਕਰੂੰਗਾ, ਕਿਰਪਾ ਕਰਕੇ ਜੇ ਥੋੜਾ ਜਿਹਾ ਪਹਿਲਾਂ ਦੱਸ ਦਿਆ ਕਰੋ ਕਿ ਸਾਡੇ ਪਿੰਡ ਆਹ ਕੰਮ ਚੱਲੀ, ਜਿਵੇਂ ਮੁੰਡਿਆਂ ਨੇ ਮੈਨੂੰ ਦੱਸਿਆ ਕਿ ਇੱਥੇ ਚਿੱਟਾ ਆਉਂਦਾ, ਮੈਨੂੰ ਮੁੰਡਿਆਂ ਨੇ ਦੱਸਿਆ, ਮੈਂ ਮੁੰਡੇ ਦਾ ਨਾਂ ਨਹੀਂ ਲੈਂਦਾ।
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਗੁੱਜਰਾਂ ਦੇ ਵਿੱਚ ਮੌਤਾਂ ਦਾ ਸਿਲਸਿਲਾ ਜਾਂ ਫਿਰ ਕਹਿ ਦਈਏ ਕਿ ਇੱਕੀ ਮੌਤਾਂ ਸਾਹਮਣੇ ਆਈਆਂ ਨੇ, ਪਰ ਉੱਥੇ ਹੀ ਹੁਣੇ ਹੁਣੇ ਪਿੰਡ ਗੁੱਜਰਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੰਬੋਧਨ ਕਰ ਰਹੇ ਨੇ ਅਤੇ ਉਹ ਕਹਿ ਰਹੇ ਨੇ ਕਿ ਜੋ ਦੋਸ਼ੀ ਫੜੇ ਗਏ ਨੇ, ਹੁਣ ਤੱਕ ਦਸ ਦੋਸ਼ੀਆਂ ਨੂੰ ਫੜ ਲਿੱਤਾ ਗਿਆ ਤੇ ਸਖਤ ਸਜ਼ਾਵਾਂ ਵੀ ਦਿੱਤੀਆਂ ਜਾਣਗੀਆਂ।
ਮੈਂ ਉਹਨੂੰ ਕਿਹਾ ਤੂੰ ਲਿਖ ਕੇ ਦੇ ਦੇ ਕਿੰਨੇ ਵਜੇ ਆਉਂਦਾ, ਕਿੱਥੇ ਆਉਂਦਾ, ਕੱਲ ਨੂੰ ਅੰਦਰ ਹੋਣ। ਜਿਹੜੇ ਲੋਕਾਂ ਦੇ ਘਰ ਬਰਬਾਦ ਕਰਦੇ ਆ ਉਹਨਾਂ ਨੂੰ ਕਿਉਂ ਛੱਡੀਏ ਆਪਾਂ? ਪਿੰਡ ਨੂੰ ਪਤਾ ਹੁੰਦਾ ਸਾਰਾ ਕਿ ਕਿੱਥੋਂ ਆਉਂਦਾ ਤੇ ਕਿੱਥੇ ਜਾਂਦਾ ਤੇ ਕੀ ਸਾਰਾ ਕੁਝ। ਥੋੜਾ ਜਿਹਾ ਦੱਸ ਦਿਆ ਕਰੋ, ਪਹਿਲਾਂ ਕਰ ਲੈਂਦੇ ਪ੍ਰਬੰਧ।
ਪਰ ਉੱਥੇ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਐਲਾਨ ਕੀਤਾ।
ਚਲੋ ਕੋਈ ਨਹੀਂ, ਮੁੱਖ ਮੰਤਰੀ ਆ ਮੈਂ ਤੁਹਾਡਾ, ਮੇਰਾ ਫਰਜ਼ ਬਣਦਾ ਇਹਨਾਂ ਸਾਰੇ ਪਰਿਵਾਰਾਂ ਨੂੰ ਮੈਂ ਸੰਭਾਲੂੰਗਾ ਨਾਲ। ਜਿਹੜੇ ਬੰਦਿਆਂ ਨੇ ਕੰਮ ਕੀਤਾ, ਆ ਪੁਲਿਸ ਖੜੀ ਹੈ, ਮੈਂ ਆਰਡਰ ਕਰਤਾ ਡੀਜੀਪੀ ਨੂੰ, ਜਿਹੜੇ ਬੰਦੇ ਦਸ ਤਾਂ ਫੜ ਲਏ, ਦਸ ਤਾਂ ਫੜ ਲਏ, ਨਵਰੀਤ ਦਸ ਫੜ ਲਏ, ਦਸ ਫੜ ਲਏ, ਕਤਲ ਦਾ ਪਰਚਾ ਪਾਇਆ ਉਹਨਾਂ ਤੇ, ਕਤਲ ਦਾ।
ਹਾਂਜੀ ਹਾਂਜੀ,
ਤਿੰਨ ਸੌ ਦੋ ਲਾਈ ਆ ਉਹਨਾਂ ਤੇ, ਕਿਉਂਕਿ ਕਿਸੇ ਨੂੰ ਜ਼ਹਿਰ ਦੇ ਕੇ ਮਾਰਨਾ ਹੈ, ਇਹ ਹੱਤਿਆ ਹੈ, ਇਹ ਮੌਤ ਨਹੀਂ ਹੱਤਿਆ ਹੈ। ਇਹ ਗੱਲ ਮੈਂ ਹੀ ਬੋਲੀ ਸੀ ਜਦੋਂ ਗੁਰਦਾਸਪੁਰ ਕੋਲੇ ਡੇਢ ਸੌ ਬੰਦਾ ਮਰ ਗਿਆ ਸੀ, ਤਰਨ ਤਾਰਨ ਕੋਲੇ, ਕਿ ਤੇ ਪਰਚਾ ਪਾਉਣਾ ਚਾਹੀਦਾ ਤਿੰਨ ਸੌ ਦੋ ਦਾ। ਤਿੰਨ ਸੌ ਦੋ ਦਾ ਪਰਚਾ ਪਾਇਆ ਦਸਾਂ ਤੇ, ਤੇ ਨਾਲੇ ਅਸੀਂ ਹੋਰ ਦੇਖ ਰਹੇ ਹਾਂ, ਕਿਉਂਕਿ ਇਹ ਇਕੱਲੇ ਇੱਕ ਜ਼ਿਲ੍ਹੇ 'ਚ ਨਹੀਂ ਕਰਦੇ ਹੋਣੇ, ਬਾਕੀ ਜ਼ਿਲ੍ਹਿਆਂ 'ਚ ਵੀ ਕਰਦੇ ਹੋਣੇ ਕੰਮ। ਇਹ ਇਹ ਗੈਂਗ ਫੜਿਆ ਜਾਊਗਾ ਪੂਰਾ। ਤੇ ਸੰਗਰੂਰ ਜ਼ਿਲ੍ਹੇ ਵਾਲੇ ਫੜੇ ਗਏ, ਕੀ ਪਤਾ ਫਰੀਦਕੋਟ ਵੀ ਕਰਦੇ ਹੋਣੇ, ਕੀ ਪਤਾ ਮੋਗੇ ਵੀ ਕਰਦੇ ਹੋਣੇ, ਕੀ ਪਤਾ ਤਰਨ ਤਾਰਨ ਕੰਨੀ ਵੀ ਇਹਨਾਂ ਦਾ ਗਰੁੱਪ ਹੋਵੇ। ਸਾਰੇ ਬੰਦੇ ਫੜਾਂਗੇ, ਤਿੰਨ ਸੌ ਦੋ ਦਾ ਪਰਚਾ ਹੋਊਗਾ, ਤਿੰਨ ਸੌ ਦੋ ਦਾ ਫਾਂਸੀ ਹੋਊਗੀ ਉਹਨਾਂ ਜਿਨ੍ਹਾਂ ਨੇ ਇਹਨਾਂ ਘਰਾਂ ਦੇ ਸੱਤਰ ਵਿਛਾਏ ਨੇ। ਮੈਂ ਤੁਹਾਡੇ ਨਾਲ ਆ, ਹਰ ਵਕਤ ਤੁਹਾਡੇ ਨਾਲ ਆ। ਮੈਂ ਦਿੱਲੀ ਸੀ, ਮੈਂ ਦਿੱਲੀ ਤੋਂ ਸਿੱਧਾ ਅੱਜ ਸਵੇਰੇ ਪੰਜ ਵਜੇ ਚੱਲਿਆ, ਸਿੱਧਾ ਤੁਹਾਡੇ ਪਿੰਡ ਆਇਆ, ਖਨੌਰੀ ਵਿੱਚ ਦੀ, ਪਾਤੜਾਂ, ਨਰਵਾਣਾ, ਜੀਂਦ ਵਿੱਚ ਦੀ, ਕਿਉਂਕਿ ਮੇਰਾ ਫਰਜ਼ ਬਣਦਾ ਹੈ। ਉਹ ਮਾਵਾਂ ਬੈਠੀਆਂ ਨੇ, ਮਾਵਾਂ ਭੈਣਾਂ ਨੂੰ ਪਤਾ ਹੁੰਦਾ ਨਾ ਚੁੱਲ੍ਹਾ ਕਿਵੇਂ ਚੱਲਦਾ ਹੈ। ਮੇਰਾ ਫਰਜ਼ ਹੈ, ਮੈਂ ਕਿਸੇ ਘਰ ਦਾ ਚੁੱਲ੍ਹਾ ਨਹੀਂ ਬੁਝਣ ਦੇਊਂਗਾ ਜਿੰਨਾ ਚਿਰ ਤੁਸੀਂ ਮੈਨੂੰ ਮੁੱਖ ਮੰਤਰੀ ਰੱਖੋਗੇ। ਹਾਂ, ਜੇ ਮੇਰੇ ਕੰਮ ਨਾ, ਨਾ ਚੰਗੇ ਲੱਗੇ ਮੈਨੂੰ ਲਾਹ ਦਿਓ, ਇਹ 'ਚ ਕਿਹੜੀ ਗੱਲ ਹੈ? ਮੈਂ ਕਿਹੜਾ ਕੋਈ ਕੁੰਭ ਵਾਲਾ ਮੇਲਾ ਵੀ ਬਾਰਾਂ ਸਾਲ ਰਹਿਣਾ, ਲਾਹ ਦਿਓ ਜੇ ਨਾ ਚੰਗਾ ਲੱਗਿਆ।
ਮੇਰਾ ਜਮਾਈ ਸੀ, ਛੋਟੇ ਛੋਟੇ ਬੱਚੇ ਨੇ,
ਉਹੀ ਜੱਟ ਜੱਟਾਂ ਦਾ ਭੋਲੂ ਨਰਾਇਣ ਦਾ।
ਛੋਟੇ ਛੋਟੇ ਬੱਚੇ ਨੇ, ਪਾਲ ਪਲੋਸ ਵੀ ਨਹੀਂ ਹੁੰਦਾ। ਦੋ ਲੱਖ ਰੁਪਏ ਨਾਲ ਕੀ ਖਰਚਾ ਚਲਾ ਲਊ, ਕੀ ਕਰੂ ਕੀ ਨਹੀਂ ਕਰੂਗਾ ਬੰਦਾ? ਦਿਹਾੜੀਦਾਰ ਬੰਦੇ ਨੂੰ ਕਿਹੜਾ ਰੋਜ਼ ਦਿਹਾੜੀ ਮਿਲਦੀ ਹੈ? ਮੁੱਖ ਮੰਤਰੀ ਬੋਲ ਬੋਲ ਗਏ, ਸਾਡੀ ਐਂ ਦੱਸਣ ਵੀ ਕੀ ਪੱਲੇ ਪਾ ਗਏ, ਕੀ ਪੱਲੇ ਪਾ ਗਏ ਸਾਡੀਆਂ ਧੀਆਂ ਭੈਣਾਂ ਦੇ, ਕੀ ਬੱਚਿਆਂ ਨੂੰ ਸਹੂਲਤ ਦੇ ਗਏ ਉਹ? ਕੋਈ ਸਹੂਲਤ ਨਹੀਂ ਹੈ।
ਪਹਿਲਾਂ ਤਾਂ ਮੈਨੂੰ ਮੁਲਾਜ਼ਮ ਲੈ ਗਏ ਵੀਰੇ, ਲੇਡੀਜ਼ ਪੁਲਿਸ ਲੈ ਕੇ ਗਈ, ਕਹਿੰਦੇ ਵੀ ਤੁਹਾਨੂੰ ਭਗਵੰਤ ਮਾਨ ਨਾਲ ਮਿਲਾਉਂਦੇ ਹਾਂ ਅਸੀਂ, ਤੇ ਬਿਨਾਂ ਕਿਸੇ ਗੱਲਬਾਤ ਕਰੇ ਜੰਮੀ ਨਹੀਂ ਮੈਨੂੰ ਉਹਨਾਂ ਨੇ ਫੇਸ ਵੀ ਨਹੀਂ ਦਿਖਾਇਆ, ਮੇਰੇ ਸਾਹਮਣੇ ਨਹੀਂ ਆਏ ਹੈਗੇ। ਮੈਨੂੰ ਅੰਦਰ ਬਿਠਾ ਲਿਆ ਉਹਨਾਂ ਨੇ ਲਿਜਾ ਕੇ ਤੇ ਉਹ ਭੱਗ ਗਏ, ਜੰਮੀ ਵੀ ਕੋਈ ਗੱਲਬਾਤ ਨਹੀਂ ਕਰੀ ਹੈਗੀ।
ਤੁਹਾਨੂੰ ਬੁਲਾ ਕੇ ਤਾਂ ਲੈ ਕੇ ਗਏ ਸੀ ਵੀ ਗੱਲਬਾਤ ਕਰਾਉਣਾ?
ਬੁਲਾ ਕੇ ਲੈ ਕੇ ਗਏ ਸੀ ਵੀ ਅਸੀਂ ਤੇਰੀ ਗੱਲਬਾਤ ਕਰਾਵਾਂਗੇ, ਤੂੰ ਆਪਣਾ ਮੁੱਦਾ ਰੱਖੀ ਉਹਨਾਂ ਸਾਹਮਣੇ ਵੀ ਜਿਹੜੀ ਤੁਹਾਡੇ ਨਾਲ ਨਾ ਇਨਸਾਫੀ ਹੋ ਰਹੀ ਆ, ਜਿਹੜਾ ਤੁਹਾਨੂੰ ਇਨਸਾਫ ਦਿਵਾਵਾਂਗੇ। ਪਰ ਕੋਈ ਗੱਲਬਾਤ ਨਹੀਂ ਹੋਈ ਹੈਗੀ। ਬਸ ਇੱਕ ਵਾਰ ਫੋਨ ਤੇ ਕਿਸੇ ਮੁਲਾਜ਼ਮ ਵੀਰੇ ਨੇ ਗੱਲ ਕਰਕੇ ਐਵੇਂ ਕਹਿਤਾ ਵੀ ਕੋਈ ਗੱਲ ਨਹੀਂ, ਤੁਹਾਡਾ ਹੱਲ ਬਣ ਜਾਊਗਾ, ਬਸ ਐਂ ਕਹਿ ਦਿੰਦੇ ਨੇ ਵੀਰੇ, ਸਾਨੂੰ ਟਾਲ ਦਿੰਦੇ ਨੇ। ਦੋ ਮੇਰੇ ਸਕੇ ਚਾਚੇ ਮੁੱਕੇ ਨੇ ਵੀਰੇ, ਮੇਰਾ ਘਰ ਵਾਲਾ ਉਹਨਾਂ ਨੂੰ ਚੱਕੀ ਫਿਰਦਾ ਸੀ ਤੇ ਦੂਜੇ ਦਿਨ ਜਦੋਂ ਮਤਲਬ ਐਵੇਂ ਗਾਹ ਪਿਆ ਵੀ ਦਾਰੂ ਪੀ ਕੇ ਮੁੱਕ ਗਏ, ਫਿਰ ਮੇਰੇ ਘਰ ਵਾਲੇ ਮਤਲਬ ਮੀਡੀਆ ਆਈ, ਮੀਡੀਆ ਨੂੰ ਬੁਲਾ ਕੇ ਮੇਰੇ ਘਰ ਵਾਲੇ ਨੇ ਬਿਆਨ ਦਿੱਤੇ ਨੇ ਵੀ ਤੁਸੀਂ ਜਿੱਥੋਂ ਇਹ ਦਾਰੂ ਆਈ ਆ ਉਹਨਾਂ ਦਾ ਪਤਾ ਕਰੋ ਵੀ ਮੇਰੇ ਦੋ ਚਾਚੇ ਮੁੱਕੇ ਨੇ ਤੇ ਪਿੰਡ ਦੇ ਲੋਕ ਦੋ, ਦੋ ਬੰਦੇ ਹੋਰ ਮੁੱਕੇ ਨੇ।
ਕੀ ਨਾਮ ਹੈ ਤੁਹਾਡੇ ਘਰਦਿਆਂ ਦਾ?
ਨਾਲੇ ਤਾਂ ਵੀਰੇ ਉਹ ਮਤਲਬ ਉਹਨਾਂ ਨੂੰ ਚੱਕੀ ਫਿਰਦੇ ਨੇ, ਮੇਰੇ ਚਾਚਿਆਂ ਨੂੰ ਚੱਕੀ ਫਿਰਦੇ ਨੇ, ਮੀਡੀਆ 'ਚ ਇਹ ਬਿਆਨ ਦੇ ਰਹੇ ਨੇ ਵੀ ਹਾਂ ਵੀ ਹਨਾ ਵੀ ਦੋਸ਼ੀਆਂ ਨੂੰ ਫੜਿਆ ਜਾਵੇ, ਤੇ ਨਾਲੇ ਪੁਲਿਸ ਮੇਰੇ ਘਰ ਵਾਲੇ ਨੂੰ ਚੱਕ ਕੇ ਲੈ ਗਈ।
ਨਾਮ ਕੀ?
ਬਸ ਆਹੀ ਕਹਿਣਾ ਚਾਹੁੰਦੇ ਹਾਂ ਅਸੀਂ ਤਾਂ ਵੀ ਸਾਡੇ ਪਿੰਡ 'ਚ ਨਸ਼ਾ ਨਾ ਹੋਵੇ ਬਸ ਭਾਈ।
ਮੁੱਖ ਮੰਤਰੀ ਸਾਨੂੰ ਸੁਣੀ ਨਹੀਂ, ਕੀ ਕਹਿ ਕੇ ਗਏ ਨੇ ਮੁੱਖ ਮੰਤਰੀ, ਸਾਨੂੰ ਸੁਣੀ ਨਹੀਂ ਅੱਜ ਤਾਂ ਥੱਲੇ।
ਰੰਡੀਆਂ ਨੇ, ਇਹਨਾਂ ਨੇ ਬੱਚੇ ਨੇ, ਉਹਨਾਂ ਨੂੰ ਨੀ ਕੋਈ ਉਹ ਕਰਦਾ ਵਿਚਾਰੀਆਂ ਨੂੰ।
ਹਾਂ, ਬਹੁਤ ਜ਼ਿਆਦੇ ਆ। ਤੂੰ ਆਥਣੇ ਆ ਕੇ ਤਾਂ ਦੇਖ, ਉਹਨੂੰ ਆਥਣੇ ਭੇਜੀ ਉਰੇ, ਕਹਿੰਦੇ ਵੀ ਆ ਜਾ ਦੇਖ ਗੁੱਜਰਾ ਪਿੰਡ ਚ ਕੀ ਹੋ ਰਿਹਾਗਾ।
ਹਜ਼ਾਰ ਦੇਊਗਾ।
ਆਥਣੇ ਭੇਜਿਓ ਉਹਨੂੰ ਉਰੇ, ਫੇਰ ਦੇਖਾਂਗੇ ਵੀ ਨਸ਼ਾ ਬੰਦ ਕਰਾਉਂਦਾ ਕਿ ਕੀ ਕਰਾਉਂਦਾਗਾ ਉਹ। ਉਹਨਾਂ ਦੇ ਸਭ ਕੁਝ ਨਸ਼ਾ ਫੈਲਾਤਾ, ਨਸ਼ੇ ਬੰਦ ਕਰਨ ਦੀ ਬਜਾਏ।
ਨਸ਼ੇ ਬੰਦ ਕਰੇਗਾ ਨਾ ਕੁਛ ਕਰੇ।
ਪੰਨਵਾ ਪਿੰਡ ਤੋਂ ਆ ਮੈਂ, ਮੇਰੀ ਮੇਰਾ ਭਣੋਈਆ ਗੁਜ਼ਰਿਆ। ਮੈਨੂੰ ਇੱਕ ਗੱਲ ਦਾ ਜਵਾਬ ਚਾਹੀਦਾ ਮਾਨ ਸਾਹਿਬ ਤੋਂ। ਇੱਥੇ ਆ ਕੇ ਦੋ ਦੋ ਲੱਖ ਰੁਪਏ ਜੇਬਾਂ 'ਚ ਪਾ ਕੇ ਸੰਸਕਾਰ ਕਰਾਤੇ ਇਹਨਾਂ ਨੇ। ਜਿਹੜਾ ਬੰਦਾ ਕਿਸਾਨ ਯੂਨੀਅਨ ਦਾ ਉੱਥੇ ਮਰਿਆ ਤੀ, ਉੱਥੇ ਵੀ ਧਰਨਾ ਹੀ ਲੱਗਿਆ ਤੀ। ਚਾਰ ਦਿਨ ਹੋ ਗਏ ਇਹਨਾਂ ਨੂੰ, ਚਾਰ ਦਿਨਾਂ ਤੋਂ ਬਾਅਦ ਇਹਨਾਂ ਨੂੰ ਹੁਣ ਸੁਰਤ ਆਈ ਹੈਗੀ। ਚਾਰ ਦਿਨ ਲਾਸ਼ਾਂ ਪਈਆਂ ਰਹੀਆਂ ਡੱਬਿਆਂ 'ਚ ਬੰਦ, ਅੱਜ ਆ ਗਿਆ, ਇਹਨਾਂ ਦਾ ਕੋਈ ਨੁਮਾਇੰਦਾ ਨਹੀਂ ਆਇਆ। ਜੱਟਾਂ ਵਾਸਤੇ ਕਰੋੜ ਰੁਪਇਆ ਇਨਾਮ, ਸਾਡੇ ਲੋਕਾਂ ਵਾਸਤੇ ਦੋ ਲੱਖ ਰੁਪਇਆ ਬਸ। ਆ ਕੇ ਹਮਾਇਤੀ ਦੇਗਾ, ਤਾੜੀਆਂ ਮਰਵਾ ਗਿਆ ਜੀ। ਤੁਹਾਡੇ ਪਿੰਡਾਂ ਨੂੰ ਪਤਾ ਕੀ ਗੱਲ, ਸਰਕਾਰ ਨੂੰ ਪਤਾ ਨਹੀਂ ਵੀ ਕਿੱਥੇ ਚਿੱਟਾ ਵਿਕਦਾ, ਕਿੱਥੇ ਕੀ ਵਿਕਦਾ। ਪਿੰਡਾਂ ਵਾਲਾ ਕਿਹਦੀ ਕਿਹਦੀ ਸਪੋਰਟ ਕਰੂਗਾ ਵੀ ਇਹਨੇ ਕਰਿਆ ਮਰਨਾ ਪਿੰਡਾਂ ਵਾਲੇ ਨੇ। ਆ ਕੇ ਕਹਤਾ ਜੀ ਦੋ ਲੱਖ ਰੁਪਇਆ। ਪੜੋ ਪਹਿਲਾਂ, ਪੜੂ ਬੰਦਾ ਫਿਰ ਨੌਕਰੀ ਲਊ। ਪਰਿਵਾਰ ਵਾਸਤੇ ਕੀ ਕਰਿਆ? ਕੁਛ ਨਹੀਂ ਕਰਿਆ। ਦੋ ਲੱਖ ਰੁਪਇਆ ਦੇ ਕੇ ਸੰਸਕਾਰ ਕਰਾਇਆ, ਮੈਂ ਗਵਾਹ ਖੁਦ। ਹੋਰ ਕੀ ਦਿੱਤਾ ਇਹਨਾਂ ਨੇ? ਕੋਈ ਨੌਕਰੀ ਦਿੱਤੀ ਆ? ਐਲਾਨ ਕਰਤਾ ਤੇਰਾਂ ਲੱਖ ਰੁਪਏ ਦਾ, ਮਿਲਿਆ ਕਿੰਨਾ? ਦੋ ਲੱਖ ਰੁਪਇਆ।